ਇਹ ਤਾਂ ਜੀ ਦੇਖੋ, ਜਦੋਂ ਵੀ ਕੋਈ ਬੰਦਾ ਲੋਟਰੀ ਪਾਉਂਦਾ ਹੈ, ਉਮੀਦ ਤਾਂ ਹੁੰਦੀ ਹੈ। ਬਾਕੀ ਜਿਹੜੇ ਆਹ ਵਾਲੇ ਵਿਨਰ ਸੀਗੇ, ਇਹ ਲੋਟਰੀ ਪਾਉਣ ਦੇ ਥੋੜੇ ਜ਼ਿਆਦਾ ਸ਼ੌਕੀਨ ਸੀਗੇ। ਇਹਨਾਂ ਦੀ ਸਾਡੇ ਕੋਲ ਪਹਿਲਾਂ ਵੀ 2.25 ਲੱਖ ਦੀ ਲੋਟਰੀ ਨਿਕਲੀ ਸੀ। ਇਹਦੇ 'ਚ ਉਹਨਾਂ ਕੋਲੇ 50 ਟਿਕਟਾਂ ਸੀਗੀਆਂ। ਸੋ ਆਪਾਂ ਇਦਾਂ ਵੀ ਕਹਿ ਦਿੰਦੇ ਆ ਵੀ 10,000 ਰੁਪਏ ਦੇ 50 ਇਨਾਮ ਲੱਗੇ ਉਹਨਾਂ ਦੇ, ਜਿਹਦੀ ਕੁੱਲ ਅਮਾਉਂਟ 5 ਲੱਖ ਰੁਪਏ ਬਣੀ ਜੀ। ਤੇ ਜਿਹੜੀ ਭਾਜੀ ਨੇ, ਇਹਨੂੰ ਸੀਰੀਜ਼ ਲੋਟਰੀ ਵੀ ਕਹਿ ਦਿੰਦੇ ਆ, ਜਿਹੜੀ ਭਾਜੀ ਨੇ ਪਾਈ ਸੀਗੀ ਉਹ ਸੀਗੀ 50, ਮਤਲਬ 50 ਸੀਰੀਜ਼ ਦੀ ਲੋਟਰੀ ਸੀਗੀ, ਜਿਹਦੇ 'ਚ ਇੱਕ ਸੇਮ ਨੰਬਰ ਦੀਆਂ 50 ਟਿਕਟਾਂ ਹੁੰਦੀਆਂ ਤੇ 50 ਦੀ 50 ਟਿਕਟਾਂ 'ਚ ਸੀਰੀਜ਼ ਅਲੱਗ ਹੁੰਦੀ ਹੈ ਜੀ। 8 ਕੁ ਵਜੇ ਮੈਂ ਹੀ ਉਹਨਾਂ ਨੂੰ ਦਿੱਤੀ, ਮੈਂ ਹੀ ਡੀਲ ਕਰ ਰਿਹਾ ਸੀਗਾ। ਤੇ ਮੇਰੀ ਨਾ ਆਦਤ ਹੈ, ਮੈਂ ਜੇ ਆਪ ਖੜਾ ਹੋਵਾਂ ਨਾ ਕਾਊਂਟਰ ਤੇ, ਜਿਹੜਾ ਬੰਦਾ ਵੀ ਟਿਕਟ ਲੈਂਦਾ ਮੈਂ ਆਲ ਦਾ ਬੈਸਟ ਕਹਿ ਕੇ ਹੀ ਭੇਜਦਾ। ਤਾਂ ਤੂੰ ਜਿਹੜੇ ਹਿਸਾਬ ਨਾਲ ਆਲ ਦਾ ਬੈਸਟ ਕਿਹਾ, ਤੂੰ ਲਵਾਏਂਗਾ ਲੋਟਰੀ। ਸੋ ਲੱਗੀ। ਪਿਆਰ ਕਰਦੇ ਆ ਲੋਕੀ ਜੀ, ਉਹਨਾਂ ਦੀ ਸਪੋਰਟ ਨਾਲ ਹੀ ਹੈ ਤਾਂ ਰੈਗੂਲਰ ਇਨਾਮ ਨਿਕਲਦੇ ਰਹਿੰਦੇ ਆ। ਤਾਂ ਸਾਡਾ ਇੱਕ ਵਿਸ਼ਵਾਸ ਬਣਿਆ ਹੋਇਆ ਮਾਰਕੀਟ ਦੇ ਵਿੱਚ ਕਿ ਗਾਂਧੀ ਬ੍ਰਦਰਜ਼ ਤੋਂ ਪਾਵਾਂਗੇ ਤਾਂ ਉਮੀਦ ਹੈ ਵੀ ਨਿਕਲੂਗੀ। ਅਸੀਂ ਹਮੇਸ਼ਾ ਇਹੀ ਕਹਿੰਦੇ ਆ ਵੀ ਜੇ ਖਰਚੇ ਤੋਂ ਇਲਾਵਾ ਪੈਸੇ ਬਚਦੇ ਆ ਤਾਂ ਪਾਓ। ਮੈਂ ਵੀ ਤਾਂ ਕਰਕੇ ਲੋਕਾਂ ਦਾ ਪਿਆਰ ਹੈ ਜੀ ਕਿ ਗਾਂਧੀ ਬ੍ਰਦਰ ਲੋਟਰੀ ਤੋਂ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਪਹੁੰਚਾਈਏ, ਵੱਧ ਤੋਂ ਵੱਧ ਲੋਕਾਂ ਦੇ ਘਰ ਭਰੀਏ। ਕਿੰਨਾ ਨੈਗੇਟਿਵ ਮਾਹੌਲ ਹੋਇਆ ਹੋਇਆ ਕਿਤੇ, ਸੋ ਇਸ ਨੈਗੇਟਿਵ ਮਾਹੌਲ 'ਚ ਜੇ ਕਿਸੇ ਦਾ ਫਾਇਦਾ ਹੋ ਰਿਹਾ, ਖੁਸ਼ੀ ਤਾਂ ਬਿਲਕੁਲ ਹੁੰਦੀ ਹੈ ਜੀ, ਮੋਟੀਵੇਸ਼ਨ ਮਿਲਦੀ ਹੈ, ਹੋਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੀਏ, ਲੋਕਾਂ ਨੂੰ ਆਪਣੇ ਨਾਲ ਜੋੜੀਏ ਤੇ ਵੱਧ ਤੋਂ ਵੱਧ ਇਨਾਮ ਕੱਢੀਏ ਜੀ। ਉੱਚੀ ਖੁਸ਼ੀ ਹੋ ਜਾਂਦੀ ਹੈ ਵੀ ਮੰਨ ਲਓ ਕੋਈ ਕਸਟਮਰ ਪਾਇਆ, ਉਹਦਾ ਹਜ਼ਾਰਾਂ ਰੁਪਏ ਵੀ ਆ ਗਿਆ, ਅਸੀਂ ਉੱਚੀ ਖੁਸ਼ ਹੋ ਜਾਂਦੇ ਹਾਂ। ਉੱਪਰ ਜੇ ਲੱਖਾਂ ਦਾ ਆ ਜੇ, ਉਹਦਾ ਸੋਨੇ ਤੇ ਸੁਹਾਗ ਵਾਲੀ ਗੱਲ ਹੈ ਜੀ।
Ludhiana ਦੇ ਗਾਂਧੀ ਬ੍ਰਦਰਜ਼ ਨੇ ਕਈਆਂ ਦੀ ਕਿਸਮਤ ਬਦਲੀ ਹੈ। ਗਾਂਧੀ ਬ੍ਰਦਰਜ਼ ਨੇ ਲੱਖਾਂ ਅਤੇ ਹਜ਼ਾਰਾਂ ਲੋਕਾਂ ਦੀ ਕਿਸਮਤ ਬਦਲੀ ਹੈ ਅਤੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਵੀ ਲਿਆਂਦਾ ਵਾ। ਅੱਜ ਇਹੋ ਜਿਹੇ ਹੀ ਵਿਅਕਤੀ ਦੀ ਇੱਕ ਲੱਕੀ ਡਰਾਅ ਨਿਕਲਿਆ। ਗੱਲਬਾਤ ਕਰਾਂਗੇ, ਅਗਮ ਮੇਰੇ ਨਾਲ ਮੌਜੂਦ ਨੇ। ਕਿੰਨੇ ਦਾ ਲੱਕੀ ਡਰਾਅ ਨਿਕਲਿਆ, ਕਿਸ ਤਰ੍ਹਾਂ ਨਿਕਲਿਆ ਲੱਕੀ ਡਰਾਅ, ਕਦੋਂ ਵਿਅਕਤੀ ਆਇਆ ਸੀਗਾ ਤੇ ਕਿਸ ਹਾਲਾਤਾਂ ਦੇ ਵਿੱਚ ਆਇਆ ਸੀ, ਕਿਸ ਤਰ੍ਹਾਂ ਦੀ ਲਾਟਰੀ ਨਿਕਲੀ ਹੈ ਤੇ ਕਿੰਨੇ ਰੁਪਏ ਦੀ ਉਹਨੇ ਲਾਟਰੀ ਪਾਈ ਸੀਗੀ, ਕੀ ਸੋਚਿਆ ਸੀਗਾ ਉਹਨੇ ਕਿ 5 ਲੱਖ ਰੁਪਏ ਇਨਾਮ ਉਹਦੇ ਹੱਥ 'ਚ ਆਏਗਾ?
ਬਿਲਕੁਲ, ਇਹ ਤਾਂ ਜੀ ਦੇਖੋ, ਜਦੋਂ ਵੀ ਕੋਈ ਬੰਦਾ ਲੋਟਰੀ ਪਾਉਂਦਾ ਹੈ, ਉਮੀਦ ਤਾਂ ਹੁੰਦੀ ਹੈ। ਬਾਕੀ ਜਿਹੜੇ ਆਹ ਵਾਲੇ ਵਿਨਰ ਸੀਗੇ, ਇਹ ਲੋਟਰੀ ਪਾਉਣ ਦੇ ਥੋੜੇ ਜ਼ਿਆਦਾ ਸ਼ੌਕੀਨ ਸੀਗੇ। ਇਹਨਾਂ ਦੀ ਸਾਡੇ ਕੋਲ ਪਹਿਲਾਂ ਵੀ 2.25 ਲੱਖ ਦੀ ਲੋਟਰੀ ਨਿਕਲੀ ਸੀ। ਬਾਕੀ ਜਿਨ੍ਹਾਂ 'ਚ ਅੱਜ 5 ਲੱਖ ਉਹਨਾਂ ਦਾ ਨਿਕਲਿਆ, ਉਸ ਲੋਟਰੀ ਬਾਰੇ ਥੋੜੀ ਜਿਹੀ ਮੈਂ ਇਨਫੋਰਮੇਸ਼ਨ ਦੇਣਾ ਚਾਹੂੰਗਾ। ਇਹਨੂੰ ਕਹਿੰਦੇ ਆ ਜੀ D7 ਦੀ ਲੋਟਰੀ। ਇਹ ਪਹਿਲਾਂ 6 ਰੁਪਏ ਦੀ ਹੁੰਦੀ ਸੀ, ਹੁਣ GST ਵਧਣ ਕਰਕੇ ਇਹਦਾ ਪ੍ਰਾਈਸ 7 ਰੁਪਏ ਹੋ ਗਿਆ। ਤੇ ਜਿਹੜੀ ਭਾਜੀ ਨੇ, ਇਹਨੂੰ ਸੀਰੀਜ਼ ਲੋਟਰੀ ਵੀ ਕਹਿ ਦਿੰਦੇ ਆ, ਜਿਹੜੀ ਭਾਜੀ ਨੇ ਪਾਈ ਸੀਗੀ ਉਹ ਸੀਗੀ 50, ਮਤਲਬ 50 ਸੀਰੀਜ਼ ਦੀ ਲੋਟਰੀ ਸੀਗੀ, ਜਿਹਦੇ 'ਚ ਇੱਕ ਸੇਮ ਨੰਬਰ ਦੀਆਂ 50 ਟਿਕਟਾਂ ਹੁੰਦੀਆਂ ਤੇ 50 ਦੀ 50 ਟਿਕਟਾਂ 'ਚ ਸੀਰੀਜ਼ ਅਲੱਗ ਹੁੰਦੀ ਹੈ ਜੀ।
ਇਹਦਾ ਪਹਿਲਾ ਇਨਾਮ ਹੁੰਦਾ ਜੀ 1 ਕਰੋੜ ਰੁਪਏ ਦਾ, ਦੂਜਾ ਇਨਾਮ ਹੁੰਦਾ 10,000 ਰੁਪਏ ਦਾ। ਜਿਹੜਾ ਭਾਜੀ ਦਾ ਲੱਗਿਆ, ਉਹ ਐਕਚੁਅਲੀ ਕੋਇਨਸੀਡੈਂਸ ਦੀ ਗੱਲ ਆ, ਉਹ ਵੀ ਗਾਂਧੀ ਨੇ।
ਅੱਛਾ।
ਸੋ ਜਿਹੜਾ ਉਹਨਾਂ ਦਾ ਲੱਗਿਆ, ਉਹ 10,000 ਰੁਪਏ ਦਾ ਇਨਾਮ ਲੱਗਿਆ ਸੀਗਾ, ਜਿਹਦੇ 'ਚ ਉਹਨਾਂ ਕੋਲੇ 50 ਟਿਕਟਾਂ ਸੀਗੀਆਂ। ਸੋ ਆਪਾਂ ਇੱਦਾਂ ਵੀ ਕਹਿ ਦਿੰਦੇ ਹਾਂ ਵੀ 10,000 ਰੁਪਏ ਦੇ 50 ਇਨਾਮ ਲੱਗੇ ਉਹਨਾਂ ਦੇ, ਜਿਹਦੀ ਕੁੱਲ ਅਮਾਊਂਟ 5 ਲੱਖ ਰੁਪਏ ਬਣੀ ਜੀ। ਅਤੇ ਇਹ ਲੋਟਰੀ ਦਿਨ 'ਚ ਤਿੰਨ ਵਾਰ ਆਉਂਦੀ ਹੈ, 1 ਵਜੇ, 6 ਵਜੇ, 8 ਵਜੇ। ਇਹ ਉਹ ਘੈਂਟ ਚੀਜ਼ ਹੈ ਜਿਹੜੀ ਇੱਕ ਦਿਨ 'ਚ ਤਿੰਨ ਵਾਰੀ ਕਰੋੜਪਤੀ ਬਣਨ ਦਾ ਮੌਕਾ ਦਿੰਦਾ। ਸੋ ਜਿਹੜੇ ਤਾਂ ਲੋਟਰੀ ਲਵਰਸ ਨੇ, ਉਹ ਤਾਂ ਰੋਜ਼ ਪਾਉਂਦੇ ਹੀ ਪਾਉਂਦੇ ਆ। ਬਾਕੀ ਵੀ ਜਿਹੜੇ ਬੰਦੇ ਸਾਡੀ ਵੀਡੀਓ ਦੇਖਦੇ ਆ ਜਾਂ ਪਾਉਣਾ ਚਾਹੁੰਦੇ ਆ ਲੋਟਰੀ, ਅਸੀਂ ਗਾਂਧੀ ਬ੍ਰਦਰਸ ਹਮੇਸ਼ਾ ਅਸੀਂ ਇਹੀ ਕਹਿੰਦੇ ਹਾਂ, ਜੇ ਤੁਹਾਡੇ ਕੋਲ ਤੁਹਾਡੀ ਰੂਟੀਨ ਦੇ ਖਰਚਿਆਂ ਤੋਂ ਜੇ ਕੁਝ ਪੈਸੇ ਬਚਦੇ ਆ, ਲੋਟਰੀ ਤਾਂ ਪਾਓ ਜੀ। ਜੇ ਹੁਣ ਤੁਸੀਂ ਸੋਚ ਲਓਗੇ ਆਪਣੇ ਜਿਹੜੇ ਖਰਚੇ ਭੁੱਲ ਕੇ ਲੋਟਰੀ ਵੱਲ ਹੀ ਹੋ ਜਾਓਗੇ, ਉਹ ਕੰਮ ਗਲਤ ਹੋ ਜਾਊਗਾ। ਇਹ ਤਾਂ ਲੱਕ ਹੁੰਦਾ ਜੀ, ਦੇਖੋ ਇਹ ਕਿਸੇ ਨੂੰ ਨਹੀਂ ਪਤਾ ਕਿਹੜੀ ਕਿਸੇ ਦੀ ਨਿਕਲਣੀ ਹੈ। ਸੋ ਗਾਂਧੀ ਬ੍ਰਦਰਸ ਲੋਟਰੀ ਹਮੇਸ਼ਾ ਇਹੀ ਕਹਿੰਦਾ, ਜੇ ਰੂਟੀਨ ਲਾਈਫ 'ਚੋਂ ਖਰਚੇ ਬਚਦੇ ਆ ਫਿਰ ਇਹ ਲੋਟਰੀ ਪਾਓ। ਇਹ 140 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ 20 ਸੀਰੀਜ਼ ਦੀ ਲੋਟਰੀ, ਉਹ 'ਚ 20 ਟਿਕਟਾਂ ਹੁੰਦੀਆਂ।
ਅੱਛਾ, ਮੈਂ ਦੇਖਿਆ ਬਹੁਤ ਬਹੁਤ ਸਾਰਿਆਂ ਦੀ ਕਿਸਮਤ ਗਾਂਧੀ ਬ੍ਰਦਰ ਨੇ ਬਦਲੀ ਹੈ।
ਹਾਂਜੀ,
ਗਾਂਧੀ ਬ੍ਰਦਰ ਹੀ ਨਾਮ ਹੀ ਤਾਂ ਹੀ ਪਿਆ ਉਹਨਾਂ ਦਾ ਗਾਂਧੀ ਬ੍ਰਦਰ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਹੁਣ ਕਿਹੜੀ ਦੁਕਾਨ ਤੇ ਆ ਕੇ ਉਹਨਾਂ ਦੀ ਕਿਸਮਤ ਬਦਲੀ ਹੈ?
ਇਹ ਸਰ ਜਿਹੜੀ ਆਪਣੀ ਪਹਿਲੀ ਬ੍ਰਾਂਚ ਸੀਗੀ ਜਿਹੜੀ ਘੰਟਾ ਘਰ ਹੈ, ਜਿਹੜੀ ਅਸੀਂ ਦੂਜੀ ਬ੍ਰਾਂਚ ਓਪਨ ਕੀਤੀ ਸੀਗੀ ਉਹ ਸੀਗੀ ਦੁੱਗਰੀ। ਦੁੱਗਰੀ ਵਾਲੀ ਬ੍ਰਾਂਚ ਤੋਂ ਉਹਨਾਂ ਦਾ ਲੱਗਿਆ ਸੀਗਾ, ਲੱਗਿਆ ਅੱਜ ਗੁਰੂ ਰਾਮਦਾਸ ਮਾਰਕੀਟ, ਦੁੱਗਰੀ ਫੇਸ 1 ਵਾਲਾ ਚੌਂਕ, ਲਾਈਟਾਂ ਦੇ ਬਿਲਕੁਲ ਨਾਲ, ਦੁਕਾਨ ਨੰਬਰ 8। ਸਾਡੇ ਰੈਗੂਲਰ ਕਸਟਮਰ ਨੇ, ਰਾਤ ਨੂੰ ਆਏ ਸੀਗੇ 8 ਕੁ ਵਜੇ, ਮੈਂ ਹੀ ਉਹਨਾਂ ਨੂੰ ਦਿੱਤੀ, ਮੈਂ ਹੀ ਡੀਲ ਕਰ ਰਿਹਾ ਸੀਗਾ। ਅਤੇ ਮੇਰੀ ਨਾ ਆਦਤ ਹੈ, ਮੈਂ ਜੇ ਆਪ ਖੜ੍ਹਾ ਹੋਵਾਂ ਨਾ ਕਾਊਂਟਰ 'ਤੇ, ਜਿਹੜਾ ਬੰਦਾ ਵੀ ਟਿਕਟ ਲੈਂਦਾ ਮੈਂ ਆਲ ਦਾ ਬੈਸਟ ਕਹਿ ਕੇ ਹੀ ਭੇਜਦਾ।
ਹੂੰ
ਉਹਨਾਂ ਨੂੰ ਵੀ ਕਿਹਾ ਸੀ, ਉਹ ਮੈਨੂੰ ਕਿਹਾ, ਉਹਨਾਂ ਮੈਨੂੰ ਰਾਤੀ ਕਹਿ ਕੇ ਗਏ ਸੀਗੇ, ਭਰਾ ਤੂੰ ਜਿਹੜੇ ਹਿਸਾਬ ਨਾਲ ਆਲ ਦਾ ਬੈਸਟ ਕਿਹਾ ਤੂੰ ਲਵਾਏਂਗਾ ਲੋਟਰੀ।
ਹੂੰ ਹੂੰ ਅੱਛਾ, ਇਹ ਤਾਂ ਨਹੀਂ ਕਿ ਪਿੱਛੋਂ ਕੀ ਸਿਫਾਰਸ਼ ਤਾਂ ਨਹੀਂ ਪਵਾਤੀ?
ਸੋ ਲੱਗ ਗਈ। ਨਹੀਂ ਨਹੀਂ ਸਰ, ਇੱਦਾਂ ਸਿਫਾਰਸ਼ ਨਹੀਂ ਪੈਂਦੀ ਇਹਦੇ 'ਚ, ਪੂਰਾ ਸਰਕਾਰੀ ਕੰਮ ਹੈ, ਇਹਦਾ ਲੱਕ ਹੈ ਜੀ।
ਹੂੰ
ਹੁਣ ਕਿਸੇ ਦੀ ਨਿਕਲਦੀ ਹੈ, ਕਿਸੇ ਦੀ ਨਹੀਂ ਨਿਕਲਦੀ। ਆਹ ਭਾਜੀ ਦਾ ਦੂਜੀ ਵਾਰ ਲੱਗਿਆ, ਪਹਿਲਾਂ 2.25 ਲੱਖ ਵੀ ਲੱਗਿਆ ਸੀ ਅਗਸਤ 'ਚ, ਹੁਣ 5 ਲੱਖ ਲੱਗ ਗਿਆ। ਸੋ ਲੱਗਦਾ ਰਹਿੰਦਾ, ਲੱਕ ਹੁੰਦਾ ਜੀ। ਜੇ ਫਜ਼ੂਲ ਉਹੀ ਫਿਰ ਉਹੀ ਗੱਲ ਹੈ, ਜੇ ਮਤਲਬ ਰੂਟੀਨ ਦੇ ਖਰਚਿਆਂ 'ਚੋਂ ਪੈਸੇ ਬਚਦੇ ਆ ਤਾਂ ਜ਼ਰੂਰ ਲੋਟਰੀ ਆਹ ਵਾਲੀ ਤਾਂ ਪਾਓ ਹੀ ਪਾਓ। ਹਫ਼ਤੇ 'ਚ ਇੱਕ ਵਾਰ ਪਾ ਲਓ, ਮਹੀਨੇ 'ਚ ਇੱਕ ਵਾਰ ਪਾ ਲਓ ਜੀ।
ਅੱਛਾ, ਕਰੋੜਾਂ ਬੰਦਿਆਂ ਦੀ ਤੁਸੀਂ ਜ਼ਿੰਦਗੀ ਸਵਾਰੀ ਆ, ਅੱਜ ਇੱਕ ਹੋਰ ਦੀ ਸਵਾਰਤੀ ਆ, ਉਹ ਵੀ ਦੂਜੀ ਵਾਰੀ ਸਵਾਰਤੀ ਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ ਜੀ।
ਅੱਛਾ, ਇੱਕ ਹੁੰਦਾ ਨਾ ਕਿ ਹਾਂ ਵੀ ਇੱਕ ਲਾਟਰੀ ਪਾ ਲਈ ਤੇ ਪੈਸਾ ਬਰਬਾਦ ਹੋ ਗਿਆ, ਉਹ ਕਿਤੇ ਮਨ 'ਚ ਸ਼ੰਕਾ ਰਹਿੰਦੀ ਹੈ, ਪਰ ਤੁਹਾਡੇ ਕੋਲ ਆ ਕੇ ਵਿਅਕਤੀ ਹੈ ਜੋ ਸੋਚ ਰਿਹਾ ਵਾ ਕਿ ਯਾਰ ਇੱਥੇ ਜੇ ਲਾਟਰੀ ਪਾਤੀ ਤਾਂ ਭਾਜੀ ਉਹ ਨਿਕਲਣੀ ਹੀ ਨਿਕਲਣੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਨਿਕਲਣੀ ਹੈ।
ਲੱਗਦਾ ਕਿਤੇ ਨਾ ਕਿਤੇ ਇਹ ਆਪਣੇ ਆਪ ਨੂੰ ਹੁੰਦਾ ਵਾ ਵਧੀਆ।
ਬਿਲਕੁਲ ਸਰ, ਪਿਆਰ ਕਰਦੇ ਆ ਲੋਕੀ ਜੀ, ਉਹਨਾਂ ਦੀ ਸਪੋਰਟ ਨਾਲ ਹੀ ਹੈ ਤਾਂ ਰੈਗੂਲਰ ਇਨਾਮ ਨਿਕਲਦੇ ਰਹਿੰਦੇ ਆ। ਤਾਂ ਸਾਡਾ ਇੱਕ ਵਿਸ਼ਵਾਸ ਬਣਿਆ ਹੋਇਆ ਮਾਰਕੀਟ ਦੇ ਵਿੱਚ ਕਿ ਗਾਂਧੀ ਬ੍ਰਦਰਸ ਤੋਂ ਪਾਵਾਂਗੇ ਤਾਂ ਉਮੀਦ ਹੈ ਵੀ ਨਿਕਲੂਗੀ ਜਾਂ ਫਿਰ ਇਹਨਾਂ ਦੀ ਹੀ ਨਿਕਲੂਗੀ। ਇੱਦਾਂ ਹੈ ਜੀ, ਇਹ ਪਿਆਰ ਹੀ ਹੈ ਕਸਟਮਰ ਦਾ। ਸੋ ਮਤਲਬ ਅਸੀਂ ਇਹ ਨਹੀਂ ਕਹਿੰਦੇ ਕਿ ਕੰਬੋ ਪਾਓ ਜਾਂ ਇਹ ਪਾਓ ਜਾਂ ਉਹ ਪਾਓ, ਅਸੀਂ ਹਮੇਸ਼ਾ ਇਹੀ ਕਹਿੰਦੇ ਆ ਵੀ ਜੇ ਖਰਚੇ ਤੋਂ ਇਲਾਵਾ ਪੈਸੇ ਬਚਦੇ ਆ ਤਾਂ ਪਾਓ। ਮੈਂ ਵੀ ਤਾਂ ਕਰਕੇ ਲੋਕਾਂ ਦਾ ਪਿਆਰ ਹੈ ਜੀ, ਕਿਉਂਕਿ ਗਾਂਧੀ ਬ੍ਰਦਰਸ ਇੱਕ ਵਿਜ਼ਨ ਨਾਲ ਕੰਮ ਕਰ ਰਹੇ ਹਾਂ ਹੁਣ ਅਸੀਂ। ਹੁਣ ਉਹ ਮਤਲਬ ਪੈਸੇ ਦੀ ਦੌੜ 'ਚ ਨਹੀਂ ਹੈਗੇ। ਜੋ ਸਾਡੇ ਮਨਮੀਤ ਸਿੰਘ ਗਾਂਧੀ ਜੀ ਦੀ ਵਿਜ਼ਨ ਹੁਣ ਇਹ ਹੋ ਚੁੱਕੀ ਹੈ ਕਿ ਗਾਂਧੀ ਬ੍ਰਦਰ ਲੋਟਰੀ ਤੋਂ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਪਹੁੰਚਾਈਏ, ਵੱਧ ਤੋਂ ਵੱਧ ਲੋਕਾਂ ਦੇ ਘਰ ਭਰੀਏ। ਸੋ ਇਸੀ ਵਿਜ਼ਨ ਨੂੰ ਲੈ ਕੇ ਜੀ ਕੰਮ ਕਰ ਰਹੇ ਹਾਂ, ਲੱਗੇ ਹੋਏ ਹਾਂ।
ਤੇ ਅੱਜ ਕੱਲ੍ਹ ਦੇਖਿਆ ਜਾਂਦਾ ਨਾ ਕਿ ਲੋਕ ਘਰ ਲੁੱਟ ਲੈਂਦੇ ਨੇ, ਤੁਸੀਂ ਘਰ ਭਰਨ ਚਲੇ।
ਬਿਲਕੁਲ, ਇਹ ਸੁਪਨਾ ਫਿਰ ਮੈਂ ਕਹਿਣਾ ਚਾਹੁੰਦਾ, ਇਹ ਸਾਡੇ ਅੰਕਲ ਜੀ ਮਨਮੀਤ ਸਿੰਘ ਗਾਂਧੀ ਜੀ ਮੇਰੇ ਮੈਂਟਰ, ਉਹਨਾਂ ਨੇ ਦੇਖਿਆ। ਹੁਣ ਇਸੀ ਵਿਜ਼ਨ ਨਾਲ ਸਾਰੀ ਬ੍ਰਾਂਚਾਂ 'ਤੇ ਕੰਮ ਹੋ ਰਿਹਾ ਕਿ ਵੱਧ ਤੋਂ ਵੱਧ ਕਸਟਮਰਸ ਨੂੰ ਫਾਇਦਾ ਪਹੁੰਚਾਈਏ, ਨਾ ਕਿ ਗੁੰਮਰਾਹ ਕਰੀਏ ਕਿ ਇਹ ਵੀ ਪਾ ਲਓ, ਉਹ ਵੀ ਪਾ ਲਓ। ਅਸੀਂ ਤਾਂ ਫੇਰ ਕਹਿੰਦੇ ਆ ਜੇ ਪੈਸੇ ਬਚਦੇ ਆ ਫੇਰ ਪਾਓ, ਨਹੀਂ ਤਾਂ ਨਾ ਪਾਓ।
ਕਹਿੰਦੇ ਲੋਕੀ ਦੁੱਖਾਂ ਦੇ ਰੋਗਾਂ ਦੇ ਵਿੱਚ ਦੁਖੀ ਹੋਈ ਜਾਂਦੇ ਆ, ਤੁਸੀਂ ਖੁਸ਼ੀਆਂ ਵੰਡ ਵੰਡ, ਢੋਲ ਵਜਾ ਵਜਾ ਕੇ ਲੋਕਾਂ ਨੂੰ ਬੰਪਰ ਪ੍ਰਾਈਜ਼ ਵੰਡ ਰਹੇ ਹੋ।
ਬਿਲਕੁਲ ਬਿਲਕੁਲ ਜੀ, ਬਿਲਕੁਲ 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 ਸਰ, ਤੁਸੀਂ ਦੇਖ ਹੀ ਰਹੇ ਹੋ ਕਿੰਨੀ ਨੈਗੇਟਿਵਿਟੀ ਚੱਲ ਰਹੀ ਹੈ ਅੱਜ ਕੱਲ੍ਹ। ਮਤਲਬ ਸਾਰੇ ਕਿਤੇ ਹੀ ਆਪਾਂ ਦੇਖਦੇ ਹੀ ਹਾਂ ਕਿੰਨਾ ਨੈਗੇਟਿਵ ਮਾਹੌਲ ਹੋਇਆ ਹੋਇਆ ਕਿਤੇ। ਸੋ ਇਸ ਨੈਗੇਟਿਵ ਮਾਹੌਲ 'ਚ ਜੇ ਕਿਸੇ ਦਾ ਫਾਇਦਾ ਹੋ ਰਿਹਾ, ਖੁਸ਼ੀ ਤਾਂ ਬਿਲਕੁਲ ਹੁੰਦੀ ਹੈ ਜੀ, ਮੋਟੀਵੇਸ਼ਨ ਮਿਲਦੀ ਹੈ ਹੋਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੀਏ, ਲੋਕਾਂ ਨੂੰ ਆਪਣੇ ਨਾਲ ਜੋੜੀਏ ਤੇ ਵੱਧ ਤੋਂ ਵੱਧ ਇਨਾਮ ਕੱਢੀਏ ਜੀ।
ਹੁਣ ਅਗਲੇ ਨੈਕਸਟ ਗਾਹਕ ਦੀ ਤਿਆਰੀ ਹੋ ਰਹੀ ਹੈ।
ਬਿਲਕੁਲ ਤਿਆਰੀ ਹੈ ਜੀ, ਹੋ ਸਕਦਾ 6 ਵਜੇ ਵਾਲੀ ਡਰਾਅ ਦਾ ਟਾਈਮ ਹੋਣ ਲੱਗਾ, ਕੀ ਪਤਾ ਜੀ 6 ਵਜੇ ਆ ਜੇ।
ਹੂੰ
ਇਹ ਮੈਂ ਦੱਸਣਾ ਚਾਹੂੰਗਾ, 17 ਤਰੀਕ ਨੂੰ 1 ਵਜੇ ਲੱਗਿਆ, ਇਹ ਲੋਟਰੀ ਤਿੰਨ ਵਾਰ ਆਉਂਦੀ ਆ ਦਿਨ 'ਚ, 6 ਵਜੇ, 8 ਵਜੇ। ਹੋ ਸਕਦਾ ਜੀ 6 ਵਜੇ ਗੁੱਡ ਨਿਊਜ਼ ਫੇਰ ਮਿਲ ਜੇ, 8 ਵਜੇ ਗੁੱਡ ਨਿਊਜ਼ ਫੇਰ ਮਿਲ ਜੇ। ਬਾਕੀ ਇਹ ਤਾਂ ਹੋ ਗਿਆ ਲੱਖਾਂ ਵਾਲਾ ਇਨਾਮ, ਜਿਹਦੀ ਥੋੜ੍ਹੀ ਹਾਈਪ ਕਹਿ ਲਓ ਬਣ ਜਾਂਦੀ ਹੈ। ਹਜ਼ਾਰਾਂ ਦੇ ਇਨਾਮ ਤਾਂ ਹੀ ਸਾਡੇ ਕੋਲ ਰੋਜ਼ ਨਿਕਲਦੇ ਆ, ਦਿਨ 'ਚ ਤਿੰਨੋਂ ਵਾਰ ਨਿਕਲਦੇ ਆ। ਸੋ ਸਾਨੂੰ ਉਹ 'ਚ ਹੀ ਖੁਸ਼ੀ ਹੋ ਜਾਂਦੀ ਹੈ ਵੀ ਮੰਨ ਲਓ ਕੋਈ ਕਸਟਮਰ ਪਾਇਆ, ਉਹਦਾ ਹਜ਼ਾਰਾਂ ਰੁਪਏ ਵੀ ਆ ਗਿਆ, ਅਸੀਂ ਉਹ 'ਚ ਹੀ ਖੁਸ਼ ਹੋ ਜਾਂਦੇ ਹਾਂ।
ਹੂੰ ਹੂੰ
ਉੱਪਰ ਜੇ ਲੱਖਾਂ ਦਾ ਆ ਜੇ, ਉਹਦਾ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੈ ਜੀ।
ਹੂੰ ਬਿਲਕੁਲ।
ਬਿਲਕੁਲ।
ਗਾਂਧੀ ਬ੍ਰਦਰ ਦੇ ਸਾਡੇ ਨਾਲ ਸੀਗੇ ਅਗਮ ਜੀ। ਇਹਨਾਂ ਨੇ ਕਰੋੜਾਂ ਲੱਖਾਂ ਬੰਦਿਆਂ ਦੀ ਕਿਸਮਤ ਬਦਲੀ ਹੈ। ਜਿਨ੍ਹਾਂ ਨੂੰ ਆਸ ਵੀ ਨਹੀਂ ਹੁੰਦੀ, ਉਹਨਾਂ ਦੀ ਵੀ ਕਿਸਮਤ ਚਮਕੀ ਹੈ ਗਾਂਧੀ ਬ੍ਰਦਰ ਤੇ ਆ ਕੇ। ਇਸ ਵਕਤ ਮੈਂ Ludhiana ਦੇ ਦੁਗਰੀ ਇਲਾਕੇ ਦੇ ਵਿੱਚ ਸ਼ਾਪ, ਗਾਂਧੀ ਬ੍ਰਦਰ ਦੇ ਸ਼ਾਪ ਦੇ ਵਿੱਚ ਮੌਜੂਦ ਹਾਂ, 8 ਨੰਬਰ ਵਾਲੀ ਸ਼ਾਪ ਦੇ ਵਿੱਚ, ਜਿੱਥੇ ਕਿ ਅੱਜ ਇੱਕ ਵਿਅਕਤੀ ਦਾ ਲੱਕੀ ਡਰਾਅ ਨਿਕਲਿਆ, 5 ਲੱਖ ਦਾ ਡਰਾਅ ਨਿਕਲਿਆ ਵਾ। ਦੱਸਿਆ ਜਾ ਰਿਹਾ ਕਿ ਪਹਿਲੇ ਵੀ 2 ਲੱਖ, 2, 2.25 ਲੱਖ ਦਾ ਡਰਾਅ ਨਿਕਲਿਆ ਸੀਗਾ। ਆਗਮ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਮੈਂ ਭਾਜੀ ਉਹਨਾਂ ਨੂੰ ਵੈਸੇ ਹੀ ਆਲ ਦਾ ਬੈਸਟ ਕਹਿਤਾ ਸੀਗਾ ਤੇ ਅਚਾਨਕ ਹੀ ਉਹਨਾਂ ਦਾ ਡਰਾਅ ਨਿਕਲ ਕੇ ਖੁਸ਼ੀਆਂ ਦਾ ਭੰਡਾਰ ਉਹਨਾਂ ਦੇ ਘਰੇ ਝਲਕਣ ਲੱਗ ਗਿਆ। ਜੁੜੇ ਰਹੋ Ludhiana ਦੇ ਨਾਲ, ਸੇਵਾ ਸਿੰਘ ਨਾਲ ਯੂਮ ਰਿਪੋਰਟ। ਧੰਨਵਾਦ।